ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Alfaz zindagi de channel ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਦੋਸਤੋ, ਅੱਜ ਦੀ ਕਹਾਣੀ, ਜਦੋਂ ਧੀ ਦਾ ਵਿਆਹ ਹੋ ਜਾਵੇ ਤਾਂ ਉਸ ਨੂੰ ਆਪਣੇ ਪੇਕਿਆਂ ਦੇ ਘਰ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ, ਤੇ ਜੇ ਧੀ ਨਾ ਸਮਝ ਹੋਵੇ ਤਾਂ ਫਿਰ ਉਹ ਫਿਰ ਉਹ ਆਪਣੇ ਰਿਸ਼ਤਿਆਂ ਵਿੱਚ ਬਹੁਤ ਦਰਾੜ ਪੈਦਾ ਕਰ ਲੈਂਦੀ ਹੈ, ਤੇ ਜੇ ਮਾਂ ਸਮਝਦਾਰ ਹੋਵੇ ਤਾਂ ਉਹ ਆਪਣੀ ਧੀ ਨੂੰ ਸਮਝਾ ਲੈਂਦੀ ਹੈ। ਇਸ ਕਹਾਣੀ ਨੂੰ ਲੈ ਕੇ ਹਾਜ਼ਰ ਹਾਂ ਜੀ, ਇੱਕ ਵਾਰ ਜ਼ਰੂਰ ਸੁਣਨਾ। ਸ਼ੁਰੂ ਕਰਦੇ ਹਾਂ। ਮੰਮੀ, ਤੇਰੀ ਨੂੰਹ ਕੀ ਸਿੱਖ ਕੇ ਆਈ ਹੈ? ਇਹ ਕੁਝ ਸਿੱਖ ਕੇ ਵੀ ਆਈ ਹੈ ਜਾਂ ਨਹੀਂ? ਬਸ ਵਿਆਹ ਦੇ ਲਾਇਕ ਹੋਈ ਤਾਂ ਮਾਂ ਪਿਓ ਨੇ ਵਿਆਹ ਕੇ ਦੂਜਿਆਂ ਦੇ ਪੱਲੇ ਬੰਨ੍ਹ ਦਿੱਤਾ। ਤੂੰ ਹੀ ਦੱਸ, ਚਾਹ ਵਿੱਚ ਇੰਨਾ ਮਿੱਠਾ, ਜੇ ਇੱਕ ਮਹੀਨਾ ਇਹੋ ਜਿਹੀ ਚਾਹ ਪੀ ਲਈਏ ਤਾਂ ਲੱਗਦਾ ਹੈ ਸ਼ੂਗਰ ਦੇ ਮਰੀਜ਼ ਹੋ ਜਾਵਾਂਗੇ। ਚਾਹ ਪੀਂਦੇ ਪੀਂਦੇ ਰਾਜਵੀਰ ਆਪਣੀ ਮੰਮੀ ਨੂੰ ਕਹਿਣ ਲੱਗੀ। ਮਾਵਾਂ ਧੀਆਂ ਦੋਨੇ ਵਿਹੜੇ ਵਿੱਚ ਬੈਠ ਕੇ ਚਾਹ ਪੀ ਰਹੀਆਂ ਸੀ ਤੇ ਗੁਰਪ੍ਰੀਤ ਸਵੇਰ ਦੀ ਕੰਮ ਕਰ ਰਹੀ ਸੀ। ਰਾਜਵੀਰ ਦੇ ਬੱਚਿਆਂ ਨੂੰ ਦੋ ਦਿਨ ਦੀ ਵੀ ਛੁੱਟੀ ਹੁੰਦੀ ਤਾਂ ਉਹ ਪੇਕਿਆਂ ਤੇ ਆ ਜਾਂਦੀ, ਕਿਉਂਕਿ ਉਹ ਇੱਕ ਸ਼ਹਿਰ ਵਿੱਚ ਹੀ ਰਹਿੰਦੇ ਸੀ ਤੇ ਰਾਜਵੀਰ ਦਾ ਘਰ ਆਪਣੇ ਪੇਕਿਆਂ ਤੋਂ ਪੰਦਰਾਂ ਮਿੰਟ ਦੀ ਦੂਰੀ ਤੇ ਸੀ, ਤੇ ਜਦੋਂ ਵੀ ਉਸਦਾ ਦਿਲ ਕਰਦਾ ਉਹ ਆਪਣੇ ਪੇਕਿਆਂ ਦੇ ਦੇ ਘਰ ਆ ਜਾਂਦੀ, ਪਰ ਆਉਂਦੇ ਹੀ ਵਿਚਾਰੀ ਗੁਰਪ੍ਰੀਤ ਦਾ ਜਿਉਣਾ ਹਰਾਮ ਕਰ ਦਿੰਦੀ। ਉਸ ਦੇ ਕੰਮ ਵਿੱਚ ਇੰਨੀਆਂ ਕਮੀਆਂ ਕੱਢਦੀ ਕਿ ਹੁਣ ਤਾਂ ਗੁਰਪ੍ਰੀਤ ਨੂੰ ਗੁਰਪ੍ਰੀਤ ਵੀ ਰੱਬ ਨੂੰ ਕਹਿਣ ਲੱਗੀ, ਰੱਬਾ, ਕੋਈ ਤਾਂ ਇਹੋ ਜਿਹੀ ਜਿਹਾ ਛੁੱਟੀ ਦਾ ਦਿਨ ਹੋਵੇ ਜਿਸ ਦਿਨ ਇਹ ਨਾ ਆਵੇ ਤੇ ਮੈਂ ਆਪਣੇ ਘਰੇ ਚੈਨ ਨਾਲ ਰਹਿ ਸਕ ਰਹਿ ਸਕਾਂ। ਪਰ ਇਹ ਸੁੱਖ ਤੇ ਚੈਨ ਗੁਰਪ੍ਰੀਤ ਲਈ ਬਣਿਆ ਹੀ ਨਹੀਂ ਸੀ। ਤੇ ਵੈਸੇ ਵੀ ਅੱਜ ਸ਼ਨੀਵਾਰ ਸੀ। ਸ਼ਨੀਵਾਰ ਬੱਚੇ ਸਕੂਲੋਂ ਜਲਦੀ ਆ ਜਾਂਦੇ ਸੀ। ਬਸ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਰਾਜਵੀਰ ਬੱਚਿਆਂ ਦਾ ਇੰਤਜ਼ਾਰ ਕਰ ਰਹੀ ਹੈ, ਤੇ ਜਿਵੇਂ ਹੀ ਬੱਚੇ ਸਕੂਲੋਂ ਘਰ ਆਉਂਦੇ ਆਪਣਾ ਥੈਲਾ ਚੁੱਕਦੀ ਤੇ ਤੁਰੰਤ ਪੇਕਿਆਂ ਦੇ ਘਰੇ ਆ ਵੱਜਦੀ। ਅਗਲੇ ਦਿਨ ਐਤਵਾਰ ਦੀ ਛੁੱਟੀ ਹੁੰਦੀ ਤੇ ਆਰਾਮ ਨਾਲ ਰਾਤ ਦੀ ਰੋਟੀ ਖਾ ਕੇ ਘਰੇ ਜਾਂਦੀ। ਹੁਣ ਇਹ ਲਗ ਲਗਭਗ ਹਰ ਹਫ਼ਤੇ ਦਾ ਹੀ ਕੰਮ ਹੋ ਗਿਆ ਸੀ। ਸ਼ਾਇਦ ਹੀ ਕੋਈ ਮਹੀਨੇ ਵਿੱਚ ਐਤਵਾਰ ਹੋਵੇਗਾ ਜੋ ਰਾਜਵੀਰ ਨੇ ਆਪਣੇ ਸਹੁਰਿਆਂ ਘਰ ਗੁਜ਼ਾਰਿਆ ਹੋਵੇਗਾ। ਤੇ ਅੱਜ ਅੱਜ ਰਾਜਵੀਰ ਦੇ ਆਉਂਦਿਆਂ ਹੀ ਉਸਦੀਆਂ ਫਰਮਾਇਸ਼ਾਂ ਸ਼ੁਰੂ ਹੋ ਗਈਆਂ। ਅੱਜ ਉਸਨੇ ਆਉਂਦਿਆਂ ਹੀ ਛੋਲੇ ਪੂਰੀਆਂ ਦੀ ਫਰਮਾਇਸ਼ ਕਰ ਦਿੱਤੀ। ਗੁਰਪ੍ਰੀਤ ਕਹਿੰਦੀ, ਦੀਦੀ, ਇੰਨੀ ਜਲਦੀ ਛੋਲੇ ਪੂੜੀਆਂ ਕਿਵੇਂ ਬਣਾ ਬਣਾਵਾਂ? ਜੇ ਤੁਸੀਂ ਸਵੇਰੇ ਦੱਸ ਦੱਸਿਆ ਹੁੰਦਾ ਤਾਂ ਮੈਂ ਸੁਬਾਹ ਦੇ ਛੋਲੇ ਭਿਉਂ ਕੇ ਰੱਖ ਦਿੰਦੀ। ਹੁਣ ਤਾਂ ਜਾਂ ਤਾਂ ਰਾਤ ਨੂੰ ਬਣਨਗੇ ਜਾਂ ਫਿਰ ਸੁਬਾਹ ਬਣ ਸਕਦੇ ਆ।
ਰਾਜਵੀਰ ਆਪਣੀ ਮੰਮੀ ਨੂੰ ਕਹਿੰਦੀ, ਮੰਮੀ ਦੇਖ ਲਾ ਤੂੰ, ਮੇਰੇ ਸਹੁਰਿਆਂ 'ਤੇ ਤਾਂ ਜੇ ਮੇਰੀ ਸੱਸ ਤੇ ਜਾਂ ਮੇਰੀ ਨਨਾਣ ਦੇ ਮੂੰਹੋਂ ਕੋਈ ਵੀ ਚੀਜ਼ ਨਿਕਲ ਗਈ ਕਿ ਮੈਂ ਕਿਸ ਦਾ ਕਿਸ ਦਾ ਮਤਲਬ ਖਾਣੀ ਹੈ। ਇਸ ਲਈ ਉਸ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਜਿਵੇਂ ਮਰਜ਼ੀ ਮੈਂ ਬਣਾਵਾਂ, ਪਰ ਤੇਰੀ ਨੂੰਹ ਤਾਂ ਖੜ੍ਹੀ ਖਲੋਤੀ ਜਵਾਬ ਦੇ ਦਿੰਦੀ ਹੈ ਤੇ ਮੇਰੀ ਤਾਂ ਆਪਣੇ ਸਹੁਰੇ ਘਰ ਵਿੱਚ ਇੰਨੀ ਵੀ ਹਿੰਮਤ ਨਹੀਂ ਹੁੰਦੀ ਕਿ ਮੈਂ ਆਪਣੀ ਸੱਸ ਜਾਂ ਨਨਾਣ ਨੂੰ ਕਹਾਂ ਕਿ ਮੈਂ ਇਹ ਚੀਜ਼ ਸਵੇਰੇ ਬਣਾ ਦਿਆਂਗੀ। ਜੇ ਉਹਨਾਂ ਦੇ ਮੂੰਹੋਂ ਨਿਕਲ ਗਿਆ ਤਾਂ ਇਸ ਦਾ ਮਤਲਬ ਮੈਨੂੰ ਬਣਾਉਣੀ ਹੀ ਪਵੇਗੀ। ਗੁਰਪ੍ਰੀਤ ਕਹਿੰਦੀ, ਦੀਦੀ ਬਣਾ ਤਾਂ ਮੈਂ ਵੀ ਦੇਵਾਂਗੀ, ਪਰ ਛੋਲੇ ਰਿੱਝਣੇ ਨਹੀਂ। ਰਾਜਵੀਰ ਕਹਿੰਦੀ, ਇਸ ਵਿੱਚ ਕਿਹੜੀ ਵੱਡੀ ਗੱਲ ਹੈ, ਤੈਨੂੰ ਇੰਨੀ ਵੀ ਅਕਲ ਨਹੀਂ ਹੈ, ਤੈਨੂੰ ਇੰਨਾ ਵੀ ਤੇਰੀ ਮਾਂ ਨੇ ਨਹੀਂ ਸਿਖਾਇਆ ਜੇ ਕਿਸੇ ਐਮਰਜੈਂਸੀ ਛੋਲਿਆਂ ਦੀ ਸਬਜ਼ੀ ਬਣਾਉਣੀ ਪੈ ਜਾਵੇ ਤਾਂ ਉਸ ਵਿੱਚ ਥੋੜ੍ਹਾ ਜਿਹਾ ਸੋਡਾ ਪਾ ਕੇ ਕੁੱਕਰ ਦੀਆਂ ਦੋ ਤਿੰਨ ਵਿਸਲਾਂ ਮਰਾ ਲਓ ਤੇ ਛੋਲੇ ਰਿੱਝ ਜਾਣਗੇ, ਪਰ ਤੂੰ ਤਾਂ ਬਣਾਉਣ ਦੀ ਮਾਰੀ ਬਹਾਨੇ ਬਣਾ ਰਹੀ ਹੈ। ਇਹੀ ਤਾਂ ਤੇਰੀ ਮਾਂ ਨੇ ਸਿਖਾ ਕੇ ਭੇਜਿਆ ਹੈ ਤੈਨੂੰ, ਜੇ ਕੋਈ ਚੀਜ਼ ਮੰਗੇ ਤਾਂ ਬਹਾਨਾ ਬਣਾ ਦਿਓ। ਰਾਜਵੀਰ ਹਰ ਛੋਟੇ ਵੱਡੇ ਛੋਟੀ ਵੱਡੀ ਗੱਲ 'ਤੇ ਗੁਰਪ੍ਰੀਤ ਦੇ ਗੁਰਪ੍ਰੀਤ ਨੂੰ ਤਾਅਨੇ ਮਿਹਣੇ ਦਿੰਦੀ। ਉਸ ਦੀ ਮਾਂ 'ਤੇ ਚਲੀ ਜਾਂਦੀ, ਪਰ ਛੋਟੀਆਂ-ਛੋਟੀਆਂ ਗੱਲਾਂ 'ਤੇ ਉਹ ਉਸ ਦੀ ਮਾਂ ਨੂੰ ਵਿੱਚ ਘੜੀਸ ਲੈਂਦੀ। ਤੇਰੀ ਮਾਂ ਨੇ ਆਸ ਨਹੀਂ ਆਹ ਨਹੀਂ ਸਿਖਾਇਆ, ਤੇਰੀ ਮਾਂ ਨੇ ਉਹ ਸਿਖਵਾਇਆ। ਗੁਰਪ੍ਰੀਤ ਵੈਸੇ ਤਾਂ ਰਾਜਵੀਰ ਦੀ ਹਰ ਇੱਕ ਗੱਲ ਬਰਦਾਸ਼ਤ ਕਰ ਲੈਂਦੀ, ਪਰ ਜੇ ਉਸਦੀ ਮਾਂ ਨੂੰ ਵਿੱਚ ਘੜੀਸਦੀ ਤਾਂ ਉਹ ਤੜਫ ਜਾਂਦੀ, ਕਿਉਂਕਿ ਗੁਰਪ੍ਰੀਤ ਹੀ ਨਹੀਂ ਕੋਈ ਵੀ ਇਹੋ ਜਿਹੀ ਕੁੜੀ ਨਹੀਂ ਹੋਵੇਗੀ ਜੋ ਆਪਣੀ ਮਾਂ ਲਈ ਤਾਅਨੇ ਮਿਹਣੇ ਸੁਣੇ। ਰਾਜਵੀਰ ਦੀ ਗੱਲ ਸੁਣ ਕੇ ਗੁਰਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਗੁਰਜੰਟ ਆਪਣੇ ਕਮਰੇ ਵਿੱਚ ਬੈਠਾ ਲੈਪਟਾਪ 'ਤੇ ਆਪਣਾ ਕੰਮ ਕਰ ਰਿਹਾ ਸੀ। ਗੁਰਪ੍ਰੀਤ ਗੁਰਜੰਟ ਨੂੰ ਜਾ ਕੇ ਕਹਿੰਦੀ, ਗੁਰਜੰਟ ਤੂੰ ਆਪਣੀ ਭੈਣ ਨੂੰ ਸਮਝਾ ਲੈ, ਉਹ ਹਰ ਇੱਕ ਛੋਟੀ-ਛੋਟੀ ਗੱਲ 'ਤੇ ਮੇਰੀ ਮਾਂ ਨੂੰ ਵਿੱਚ ਨਾ ਘੜੀਸਿਆ ਕਰੇ। ਉਹ ਮੇਰੀ ਮਾਂ ਹੈ, ਕੋਈ ਦੁੱਧ ਪੀਂਦੀ ਬੱਚੀ ਨਹੀਂ ਹੈ, ਜਦੋਂ ਦਿਲ ਕਰੇ ਉਸ ਨੂੰ ਗਲਤ ਬੋਲ ਦੇਵੇ। ਗੁਰਜੰਟ ਕਹਿੰਦਾ, ਗੁਰਪ੍ਰੀਤ ਤੂੰ ਪਰੇਸ਼ਾਨ ਕਿਉਂ ਹੋ ਰਹੀ ਹੈ, ਉਸ ਦੀਆਂ ਗੱਲਾਂ ਵੱਲ ਧਿਆਨ ਨਾ ਦਿਆ ਕਰ, ਉਹ ਸ਼ੁਰੂ ਤੋਂ ਹੀ ਇਹੋ ਜਿਹੀ ਹੈ, ਉਸਦੇ ਮੂੰਹ ਲੱਗਣ ਦੀ ਜ਼ਰੂਰਤ ਨਹੀਂ, ਉਸ ਦੀਆਂ ਗੱਲਾਂ ਨੂੰ ਇਗਨੋਰ ਕਰ ਦਿਆ ਕਰ। ਜਿੰਨਾ ਉਸ ਦੀਆਂ ਗੱਲਾਂ 'ਤੇ ਧਿਆਨ ਦੇਵੇਂਗੀ ਓਨਾ ਹੀ ਤੈਨੂੰ ਜ਼ਿਆਦਾ ਦੁੱਖ ਹੋਵੇਗਾ। ਮੈਂ ਉਸ ਨੂੰ ਬਚਪਨ ਤੋਂ ਜਾਣਦਾ ਹਾਂ, ਉਹ ਇਹੋ ਜਿਹੀ ਹੀ ਹੈ। ਦੁਨੀਆ 'ਤੇ ਸ਼ਾਇਦ ਹੀ ਇਹ ਪਹਿਲੀ ਇਹੋ ਜਿਹੀ ਇਨਸਾਨ ਹੋਵੇਗੀ ਜੋ ਆਪਣੇ ਤੋਂ ਇਲਾਵਾ ਸ਼ਾਇਦ ਕਿਸੇ ਦੀ ਤਾਰੀਫ਼ ਨਹੀਂ ਕਰ ਸਕਦੀ। ਗੁਰਜੰਟ ਦੀ ਗੱਲ ਸੁਣ ਕੇ ਗੁਰਪ੍ਰੀਤ ਚੁੱਪ ਹੋ ਗਈ, ਕਿਉਂਕਿ ਜਦੋਂ ਸਾਰਾ ਪਰਿਵਾਰ ਰਾਜਵੀਰ ਨੂੰ ਕੁਝ ਨਹੀਂ ਕਹਿ ਸਕਦਾ ਸੀ ਤਾਂ ਫਿਰ ਗੁਰਪ੍ਰੀਤ ਦੀ ਕੀ ਮਜਾਲ ਸੀ ਕਿ ਉਸ ਨੂੰ ਕਹਿ ਸਕੇ। ਫਿਰ ਉਸਨੇ ਬਿਨਾਂ ਭਿਉਂਏ ਹੀ ਛੋਲੇ ਉਬਾਲ ਲਏ ਤੇ ਸਭ ਤੋਂ ਪਹਿਲਾਂ ਉਹਨੇ ਛੋਲੀਆਂ ਛੋਲੇ ਪੂੜੀਆਂ ਬਣਾ ਕੇ ਰਾਜਵੀਰ ਅੱਗੇ ਰੱਖੀਆਂ। ਛੋਲੇ ਪੂੜੀਆਂ ਦੇਖ ਕੇ ਰਾਜਵੀਰ ਖੁਸ਼ ਹੋ ਗਈ ਤੇ ਕਹਿੰਦੀ, ਦੇਖਿਆ, ਬਣ ਗਏ ਨਾ ਛੋ ਬਸ ਛੋਲੇ, ਬਸ ਦਿਮਾਗ ਹੋਣਾ ਚਾਹੀਦਾ ਹੈ। ਪਤਾ ਨਹੀਂ ਇਹ ਇਸ ਦਿਮਾਗ ਨੂੰ ਤੂੰ ਕਿੱਥੇ ਲੈ ਕੇ ਗਈ। ਖਾਂਦੀ ਖਾਂਦੀ ਰਾਜਵੀਰ ਫਿਰ ਇੱਕ ਵਾਰ ਗੁਰਪ੍ਰੀਤ ਨੂੰ ਤਾਅਨਾ ਮਾਰ ਗਈ। ਰਾਜਵੀਰ ਦੀ ਗੱਲ ਨੂੰ ਇਗਨੋਰ ਕਰਕੇ ਗੁਰਪ੍ਰੀਤ ਆਪਣੇ ਕੰਮ ਵਿੱਚ ਲੱਗ ਲੱਗੀ ਰਹੀ। ਫਿਰ ਸਾਰਿਆਂ ਨੂੰ ਗੁਰਪ੍ਰੀਤ ਨੇ ਪੂੜੀਆਂ ਛੋਲੇ ਖਵਾਏ ਤੇ ਗੁਰਜੰਟ ਨੇ ਜਦੋਂ ਪਹਿਲੀ ਬੁਰਕੀ ਮੂੰਹ ਵਿੱਚ ਪਾਈ ਤਾਂ ਉਹ ਕਹਿੰਦਾ, ਵਾਹ, ਬਹੁਤ ਵਧੀਆ ਬਣੇ ਆ, ਮਜ਼ਾ ਆ ਗਿਆ ਖਾ ਕੇ। ਗੁਰਜੰਟ ਦੀ ਗੱਲ ਸੁਣ ਕੇ ਗੁਰਪ੍ਰੀਤ ਹੱਸ ਪਈ ਤੇ ਗੁਰਜੰਟ ਦੀ ਗੱਲ ਸੁਣ ਕੇ ਰਾਜਵੀਰ ਉਸੇ ਵੇਲੇ ਬੋਲ ਪਈ ਤੇ ਕਹਿੰਦੀ, ਸਵਾਹ ਮਜ਼ਾ ਆਇਆ, ਇੰਨੀ ਮਿਰਚ ਕਿ ਖਾ ਕੇ ਬੰਦੇ ਨੂੰ ਬਵਾਸੀਰ ਹੋ ਜਾਵੇ। ਇੰਨੀ ਮਿਰਚ ਪਾਈ ਹੈ, ਇਨਸਾਨ ਤਾਂ ਕੀ ਇਸ ਨੂੰ ਜਾਨਵਰ ਵੀ ਨਾ ਖਾਏ। ਤੈਨੂੰ ਪਤਾ ਹੈ ਮੰਮੀ, ਸਾਡੇ ਘਰ ਮੇਰੇ ਚਾਚੇ ਸਹੁਰੇ ਦੇ ਮੁੰਡੇ ਕਹਿੰਦੇ ਆ, ਭਾਬੀ, ਜਦੋਂ ਅਸੀਂ ਅਸੀਂ ਜਦੋਂ ਵੀ ਆਈਏ ਕਰੀਏ ਖਾਣਾ ਤੁਸੀਂ ਹੀ ਬਣਾਇਆ ਕਰੋ। ਉਹਨਾਂ ਨੂੰ ਮੇਰੇ ਹੱਥ ਤੋਂ ਇਲਾਵਾ ਕਿਸੇ ਦੇ ਵੀ ਹੱਥ ਦਾ ਬਣਿਆ ਖਾਣਾ ਪਸੰਦ ਨਹੀਂ। ਹੋਰ ਤਾਂ ਹੋਰ ਸਾਡੇ ਗੁਆਂਢੀ ਤਾਇਆ ਜੀ ਹੈ, ਇੱਕ ਦਿਨ ਉਹ ਸਾਡੇ ਘਰੋਂ ਛੋਲਿਆਂ ਦੀ ਸਬਜ਼ੀ ਲੈ ਗਏ। ਖਾ ਕੇ ਕਹਿੰਦਾ, ਛੋਲਿਆਂ ਦੀ ਸਬਜ਼ੀ ਤਾਂ ਬਹੁਤ ਖਾਧੀ ਹੈ, ਪਰ ਮੈਂ ਰਾਜਵੀਰ ਵਰਗੀ ਨਹੀਂ। ਮੈਂ ਮੇਰੀ ਮੇਰੇ ਰੋਟੀ ਪਾਣੀ ਦੀ ਤਾਰੀਫ਼ ਮੇਰੇ ਸਹੁਰੇ ਘਰ ਹੀ ਨਹੀਂ ਸਾਰੇ ਰਿਸ਼ਤੇਦਾਰਾਂ ਵਿੱਚ ਹੁੰਦੀ ਹੈ। ਮੇਰੀ ਸੱਸ ਵੀ ਇਹੀ ਕਹਿੰਦੀ ਹੈ, ਜਦੋਂ ਰਾਜਵੀਰ ਤੂੰ ਕੁਝ ਬਣਾਉਂਦੀ ਹੈ ਤਾਂ ਖਾਣ ਦਾ ਮਜ਼ਾ ਆ ਜਾਂਦਾ ਹੈ, ਢਿੱਡ ਭਰ ਜਾਂਦਾ ਹੈ ਪਰ ਮਨ ਨਹੀਂ ਭਰਦਾ। ਪਰ ਇੱਕ ਤੁਹਾਡੇ ਘਰੇ ਹੈ, ਕਦੇ ਚਾਹ ਵਿੱਚ ਮਿੱਠਾ ਜ਼ਿਆਦਾ, ਕਦੇ ਸਬਜ਼ੀ ਵਿੱਚ ਲੂਣ ਜ਼ਿਆਦਾ, ਕਦੇ ਮਿਰਚਾਂ ਜ਼ਿਆਦਾ। ਗੁਰਪ੍ਰੀਤ ਲਗਾਤਾਰ ਹੈਰਾਨੀ ਨਾਲ ਰਾਜਵੀਰ ਨੂੰ ਦੇਖ ਰਹੀ ਸੀ। ਗੁਰਜੰਟ ਨੇ ਇੱਕ ਤਰੀ ਤਾਰੀਫ਼ ਕੀ ਕਰ ਦਿੱਤੀ, ਰਾਜਵੀਰ ਦਾ ਨੁਕਸ ਕੱਢਣ ਦਾ ਪਿਟਾਰਾ ਖੁੱਲ੍ਹ ਕੇ ਖੋਲ੍ਹ ਕੇ ਬੈਠ ਗਈ ਤੇ ਰਾਜਵੀਰ ਗੁਰਪ੍ਰੀਤ ਨੂੰ ਕਹਿੰਦੀ, ਹੁਣ ਖੜ੍ਹੀ ਖੜ੍ਹੀ ਤੂੰ ਮੇਰਾ ਮੂੰਹ ਕੀ ਵੇਖ ਰਹੀ ਹੈ, ਜਾ ਕੁਝ ਮਿੱਠਾ ਲੈ ਕੇ ਆ, ਮੂੰਹ ਸੜ ਗਿਆ ਮੇਰਾ ਮੇਰਾ। ਅੱਖਾਂ ਵਿੱਚੋਂ ਹੰਝੂ ਭਰ ਕੇ ਵਿਚਾਰੀ ਗੁਰਪ੍ਰੀਤ ਨੇ ਬਰਫ਼ੀ ਲਿਆ ਕੇ ਰਾਜਵੀਰ ਦੇ ਅੱਗੇ ਰੱਖ ਦਿੱਤੀ। ਸਾਰਿਆਂ ਨੇ ਛੋਲੇ ਪੂਰੀਆਂ ਖਾਧੀਆਂ ਸੀ, ਪਰ ਇਕੱਲੀ ਰਾਜਵੀਰ ਹੀ ਲਗਾਤਾਰ ਬੋਲ ਰਹੀ ਸੀ। ਰਾਜਵੀਰ ਦੀ ਮੰਮੀ ਕੋਲ ਬੈਠੀ ਕਦੇ ਆਪਣੀ ਨੂੰਹ ਦੇ ਮੂੰਹ ਵੱਲ ਵੇਖਦੀ ਦੇਖਦੀ ਤੇ ਕਦੀ ਆਪਣੀ ਧੀ ਵੱਲ ਦੇਖਦੀ, ਮੂੰਹ ਵੱਲ ਵੇਖਦੀ। ਇੱਕ ਦੋ ਵਾਰ ਉਹਨੇ ਉਸਨੇ ਰਾਜਵੀਰ ਨੂੰ ਟੋਕਿਆ ਵੀ ਸੀ ਕਿ ਖਾ ਲਾ ਰਾਜਵੀਰ, ਇੰਨੀ ਵੀ ਮਿਰਚ ਨਹੀਂ ਹੈ ਜਿੰਨਾ ਤੂੰ ਕਹਿ ਰਹੀ ਹੈ। ਪਰ ਰਾਜਵੀਰ ਕਿੱਥੇ ਕਿਸੇ ਦੀ ਸੁਣਦੀ ਸੀ। ਉਹ ਤਾਂ ਜਿਵੇਂ ਇਸ ਘਰ ਦੀ ਦਾਦੀ ਸੀ, ਸ਼ੁਰੂ ਤੋਂ ਹੀ ਸਿਰ ਚੜ੍ਹ ਚੜ੍ਹੀ। ਸਾਰੇ ਇਹੀ ਸੋਚਦੇ ਸੀ ਕਿ ਰਾਜਵੀਰ ਦੇ ਮੂੰਹ ਲੱਗਣਾ ਤਾਂ ਜਿਵੇਂ ਉੱਖਲੀ ਵਿੱਚ ਸਿਰ ਦੇਣਾ ਹੋਵੇ। ਰਾਜਵੀਰ ਦੀਆਂ ਹਰਕਤਾਂ ਨੂੰ ਉਸ ਦੀ ਮਾਂ ਚੰਗੀ ਤਰ੍ਹਾਂ ਜਾਣਦੀ ਸੀ, ਗੁਰਜੰਟ ਵੀ ਜਾਣਦਾ ਸੀ। ਪਰ ਗੁਰਪ੍ਰੀਤ ਨੂੰ ਆਏ ਅਜੇ ਛੇ ਮਹੀਨੇ ਹੀ ਹੋਏ ਸੀ। ਇਹਨਾਂ ਛੇ ਮਹੀਨਿਆਂ ਵਿੱਚ ਉਸਨੇ ਆਪਣੀ ਤਾਰੀਫ਼ ਵਿੱਚ ਉਸ ਦੇ ਮੂੰਹੋਂ ਕਦੇ ਵੀ ਦੋ ਸ਼ਬਦ ਨਹੀਂ ਸੁਣੇ ਸੀ। ਪਤਾ ਨਹੀਂ ਰਾਜਵੀਰ ਨੂੰ ਗੁਰਪ੍ਰੀਤ ਨਾਲ ਕੀ ਜਲਨ ਸੀ ਜਾਂ ਫਿਰ ਸੱਚ ਵਿੱਚ ਉਸਦੀ ਆਦਤ ਇਹੋ ਜਿਹੀ ਸੀ। ਵਿਆਹ ਤੋਂ ਪਿੱਛੋਂ ਵੀ ਪੇਕਿਆਂ 'ਤੇ ਉਹ ਆਪਣਾ ਪੂਰਾ ਰੋਹਬ ਰੱਖਦੀ ਸੀ। ਉਹ ਹਰ ਇੱਕ ਗੱਲ ਵਿੱਚ ਬਿਨਾਂ ਪੁੱਛੇ ਆਪਣੀ ਸਲਾਹ ਦਿੰਦੀ ਸੀ। ਵਿਆਹ ਤੋਂ ਬਾਅਦ ਵੀ ਉਸ ਵਿੱਚ ਭੋਰਾ ਜਿੰਨਾ ਵੀ ਬਦਲਾਅ ਨਹੀਂ ਆਇਆ ਸੀ। ਗੁਰਪ੍ਰੀਤ ਇਸ ਕਰਕੇ ਚੁੱਪ ਕਰ ਜਾਂਦੀ ਸੀ ਕਿ ਗੁਰਜੰਟ ਤੇ ਉਸਦੀ ਸੱਸ ਇਹੀ ਕਹਿੰਦੇ ਸੀ ਕਿ ਇਹ ਬਚਪਨ ਤੋਂ ਹੀ ਇਹੋ ਜਿਹੀ ਹੈ, ਤੂੰ ਇਸਦੀ ਗੱਲ 'ਤੇ ਇੰਨਾ ਧਿਆਨ ਨਾ ਦਿਆ ਕਰ। ਉਹ ਸੋਚਦੇ ਫਿਰ ਮੈਂ ਇਸ ਦੇ ਮੂੰਹ ਕਿਉਂ ਲੱਗਾਂ। ਪਰ ਕਦੇ-ਕਦੇ ਰਾਜਵੀਰ ਦੀਆਂ ਗੱਲਾਂ ਇੰਨੀਆਂ ਬੁਰੀਆਂ ਲੱਗਦੀਆਂ ਕਿ ਗੁਰਪ੍ਰੀਤ ਗੁਰਜੰਟ ਨਾਲ ਜਾ ਕੇ ਲੜ ਪੈਂਦੀ। ਇਸੇ ਤਰ੍ਹਾਂ ਹੀ ਦਿਨ ਬੀਤਦੇ ਗਏ ਬੀਤਦੇ ਗਏ। ਗੁਰਜੰਟ ਤੇ ਗੁਰਪ੍ਰੀਤ ਦੇ ਵਿਆਹ ਨੂੰ ਇੱਕ ਸਾਲ ਹੋਣ ਵਾਲਾ ਸੀ। ਮੈਰਿਜ ਐਨੀਵਰਸਰੀ ਵਾਲੇ ਦਿਨ ਗੁਰਜੰਟ ਤੇ ਗੁਰਪ੍ਰੀਤ ਨੇ ਫਿਲਮ ਦੇਖਣ ਦੇ ਬਾਰੇ ਦੇਖਣ ਤੇ ਬਾਹਰ ਡਿਨਰ ਕਰਨ ਦਾ ਪਲਾਨ ਬਣਾਇਆ। ਗੁਰਪ੍ਰੀਤ ਨੇ ਆਪਣੀ ਸੱਸ ਨੂੰ ਵੀ ਨਾਲ ਜਾਣ ਲਈ ਕਿਹਾ, ਪਰ ਉਸ ਦੀ ਸੱਸ ਨੇ ਆਪਣੀ ਸਮਝਦਾਰੀ ਦਿਖਾਉਂਦੇ ਹੋਏ ਕਿਹਾ, ਬੇਟਾ, ਤੁਹਾਡੀ ਮੈਰਿਜ ਐਨੀਵਰਸਰੀ ਹੈ, ਤੁਸੀਂ ਜਾਓ। ਅੱਜ ਤਾਂ ਦਾ ਦਿਨ ਤੁਹਾਡੇ ਦੋਨਾਂ ਦਾ ਹੈ, ਮੈਂ ਕੀ ਕਰਾਂਗੀ ਉੱਥੇ ਜਾ ਕੇ। ਜੇ ਕਿਸੇ ਗੁਰਦੁਆਰੇ ਜਾਂਦੇ ਤਾਂ ਮੈਂ ਨਾਲ ਚਲੀ ਜਾਂਦੀ, ਹੁਣ ਫਿਲਮ ਦੇਖਣ ਦੀ ਉਮਰ ਮੇਰੀ ਨਹੀਂ ਹੈ। ਤੁਸੀਂ ਦੋਨੇ ਘੁੰਮੋ ਘੁੰਮਣ ਫਿਰਨ ਜਾਓ, ਮੇਰੇ ਲਈ ਰੋਟੀ ਪਕਾ ਜਾ ਜਾਂ ਫਿਰ ਬਾਹਰੋਂ ਹੀ ਦੋ ਲਈ ਆਇਓ। ਗੁਰਪ੍ਰੀਤ ਕਹਿੰਦੀ, ਠੀਕ ਹੈ ਮੰਮੀ, ਜੋ ਚੀਜ਼ ਅਸੀਂ ਬਾਹਰੋਂ ਖਾ ਕੇ ਆਵਾਂਗੇ ਉਹ ਤੁਹਾਡੇ ਲਈ ਵੀ ਪੈਕ ਕਰਾ ਲੈ ਆਵਾਂਗੇ। ਤੇ ਤਿਆਰ ਹੋ ਕੇ ਗੁਰਜੰਟ ਤੇ ਗੁਰਪ੍ਰੀਤ ਚੱਲਣ ਲੱਗੇ ਤਾਂ ਰਾਜਵੀਰ ਆ ਗਈ। ਰਾਜਵੀਰ ਨੂੰ ਦੇਖ ਕੇ ਗੁਰਪ੍ਰੀਤ ਡਰ ਗਈ ਤੇ ਉਹ ਸੋਚਣ ਲੱਗੀ, ਅੱਜ ਤਾਂ ਸ਼ੁੱਕਰਵਾਰ ਹੈ ਤੇ ਦੀਦੀ ਅੱਜ ਹੀ ਆ ਗਏ, ਸ਼ਨੀਵਾਰ ਤਾਂ ਕੱਲ੍ਹ ਹੈ। ਫਿਰ ਉਸਨੂੰ ਯਾਦ ਆਇਆ ਕਿ ਕੱਲ੍ਹ ਨੂੰ ਤਾਂ ਸੈਕਿੰਡ ਸੈਚਰਡੇ ਹੈ।
ਤੇ ਬੱਚਿਆਂ ਨੂੰ ਛੁੱਟੀ ਹੈ, ਇਸ ਲਈ ਰਾਜਵੀਰ ਅੱਜ ਹੀ ਆ ਗਈ। ਰਾਜਵੀਰ ਨੂੰ ਦੇਖ ਕੇ ਗੁਰਜੰਟ ਗੁਰਪ੍ਰੀਤ ਵੱਲ ਦੇਖਣ ਲੱਗਿਆ ਤੇ ਗੁਰਪ੍ਰੀਤ ਰਾਜਵੀਰ ਵੱਲ ਦੇਖ ਕੇ ਸੋਚ ਰਹੀ ਸੀ, ਪਤਾ ਨਹੀਂ ਹੁਣ ਕੀ ਹੋਵੇਗਾ। ਉਹਨਾਂ ਨੂੰ ਰਾਜਵੀਰ ਕਹਿੰਦੀ, ਤੁਸੀਂ ਤਿਆਰ-ਸ਼ਿਆਰ ਹੋ ਕੇ ਕਿੱਥੇ ਚੱਲੇ ਹੋ? ਇਹੀ ਤਾਂ ਰਾਜਵੀਰ ਚਾਹੁੰਦੀ ਨਹੀਂ ਸੀ। ਗੁਰਜੰਟ ਕਹਿੰਦਾ, ਰਾਜਵੀਰ ਤੂੰ ਭੁੱਲ ਗਈ, ਅੱਜ ਸਾਡੀ ਮੈਰਿਜ ਐਨੀਵਰਸਰੀ ਹੈ, ਇਸ ਲਈ ਅਸੀਂ ਬਾਹਰ ਚੱਲੇ ਆਂ। ਤੁਸੀਂ ਬਾਹਰ ਚੱਲੇ ਤੇ ਮੰਮੀ ਘਰੇ ਇਕੱਲੀ ਰਹੇਗੀ? ਤੁਹਾਨੂੰ ਮੰਮੀ ਦਾ ਖਿਆਲ ਨਹੀਂ ਹੈ? ਤੁਸੀਂ ਐਨੀਵਰਸਰੀ ਮਨਾਉਣ ਲਈ ਚੱਲੇ ਤੇ ਮੈਂ ਮਾਂ ਘਰੇ ਇਕੱਲੀ ਰਹੇਗੀ। ਗੁਰਜੰਟ ਕਹਿੰਦਾ, ਇਹ ਗੱਲ ਨਹੀਂ ਹੈ ਰਾਜਵੀਰ, ਮੈਂ ਮੰਮੀ ਨੂੰ ਕਿਹਾ ਸੀ ਜਾਣ ਲਈ, ਪਰ ਮੰਮੀ ਨੇ ਮਨ੍ਹਾ ਕਰ ਦਿੱਤਾ ਤੇ ਵੈਸੇ ਵੀ ਹੁਣ ਤੂੰ ਆ ਗਈ ਹੈ, ਤੂੰ ਮੰਮੀ ਦੇ ਕੋਲ ਰਹੇਂਗੀ। ਅੱਛਾ ਜੀ, ਮੰਮੀ ਤੇ ਮੈਂ ਘਰੇ ਤੇ ਤੁਸੀਂ ਬਾਹਰ ਜਾਓਗੇ। ਤੇ ਰਾਜਵੀਰ ਗੁਰਪ੍ਰੀਤ ਨੂੰ ਕਹਿੰਦੀ, ਭਾਬੀ, ਸੱਸ ਤੇ ਨਨਾਣ ਨੂੰ ਛੱਡ ਕੇ ਤੂੰ ਬਾਹਰ ਪਾਰਟੀਆਂ ਕਰੇਂਗੀ? ਜੇ ਕਿਸੇ ਦੀ ਗੱਲ ਦੀ ਖੁਸ਼ੀ ਹੁੰਦੀ ਹੈ ਤਾਂ ਆਪਣੇ ਘਰੇ ਮਨਾਉਣੀ ਚਾਹੀਦੀ ਹੈ ਜਾਂ ਫਿਰ ਬਾਹਰ ਜਾਇਆ ਜਾਂਦਾ ਹੁੰਦਾ ਜ਼ਿਆਦਾ ਹੁੰਦਾ ਹੈ। ਮੰਮੀ ਤੈਨੂੰ ਪਤਾ ਹੈ ਮੈਂ ਆਪਣੀ ਐਨੀਵਰਸਰੀ 'ਤੇ ਬਾਹਰ ਨਹੀਂ ਜਾ ਸਕਦੀ ਤੇ ਸਾਰਿਆਂ ਦੀ ਖੁਸ਼ੀ ਲਈ ਸਾਰਾ ਦਿਨ ਰਸੋਈ ਵਿੱਚ ਲੱਗੀ ਰਹਿੰਦੀ ਰਹਿੰਦੀ ਆਂ ਤੇ ਸਾਰਿਆਂ ਦੀਆਂ ਫਰਮਾਇਸ਼ਾਂ ਪੂਰੀਆਂ ਕਰਦੀ। ਇੱਕ ਦਿਨ ਇੱਕ ਤੇਰਾ ਘਰ ਹੈ, ਮਾਂ ਨੂੰ ਇਕੱਲੀ ਛੱਡ ਦਿੱਤਾ ਤੇ ਭੈਣ ਆਈ ਉਸ ਦੀ ਵੀ ਕੋਈ ਪਰਵਾਹ ਨਹੀਂ ਤੇ ਆਪਣੀ ਐਨੀਵਰਸਰੀ ਮਨਾਉਣ ਤੁਰ ਪਏ। ਅੱਜ ਕੱਲ੍ਹ ਦੇ ਮਾਂ-ਪਿਓ ਆਪਣੇ ਬੱਚਿਆਂ ਨੂੰ ਇਹੀ ਸੰਸਕਾਰ ਦਿੰਦੇ ਨੇ ਜੋ ਤੇਰੀ ਨੂੰਹ ਲੈ ਕੇ ਆਈ ਹੈ। ਦੇਖ ਤਾਂ ਸਹੀ ਇਸ ਨੂੰ ਕੋਈ ਫਰਕ ਪੈ ਰਿਹਾ ਹੈ ਮੇਰੀਆਂ ਗੱਲਾਂ ਦਾ। ਰਾਜਵੀਰ ਦੀ ਮੰਮੀ ਕਹਿੰਦੀ, ਜਾਣ ਦੇ ਇਹਨਾਂ ਨੂੰ, ਹੁਣ ਤੂੰ ਆ ਗਈ ਹੈ ਮੇਰੇ ਕੋਲ ਤੇ ਆਪਾਂ ਗੱਲਾਂ ਕਰਾਂਗੇ, ਤੂੰ ਇਹਨਾਂ ਦੋਵਾਂ ਨੂੰ ਜਾਣ ਦੇ, ਅੱਜ ਇਹਨਾਂ ਦਾ ਦਿਨ ਹੈ ਤੇ ਅੱਜ ਇਹਨਾਂ ਨੂੰ ਆਪਣੀ ਮਰਜ਼ੀ ਨਾਲ ਘੁੰਮਣ ਫਿਰਨ ਦੇ, ਤੂੰ ਚੱਲ ਮੇਰੇ ਨਾਲ। ਰਾਜਵੀਰ ਦੀ ਮੰਮੀ ਨੇ ਰਾਜਵੀਰ ਨੂੰ ਆਪਣੇ ਕੋਲ ਬੁਲਾਉਂਦੇ ਹੋਏ ਕਿਹਾ ਤਾਂ ਇੱਕ ਤਾਂ ਕੀ ਹੋਰ ਗੱਲ ਤਾਂ ਨਾ ਹੋਰ ਗੱਲ ਨਾ ਵਧੇ, ਪਰ ਰਾਜਵੀਰ ਕਿੱਥੇ ਕਿਸੇ ਦੀ ਸੁਣਦੀ ਸੀ। ਉਹ ਤਾਂ ਜਿਵੇਂ ਗੁਰਪ੍ਰੀਤ ਦੇ ਪਿੱਛੇ ਹੀ ਪੈ ਗਈ ਸੀ। ਉਹ ਕਹਿੰਦੀ, ਮੰਮੀ ਮੈਂ ਕੋਈ ਇੱਥੇ ਬਹਿਣ ਆਈ ਹਾਂ, ਇੰਨੀ ਦੂਰੋਂ ਆਇਆ ਤੇ ਤੇਰੀ ਨੂੰਹ ਨੂੰ ਇੰਨੀ ਅਕਲ ਤਾਂ ਹੋਣੀ ਚਾਹੀਦੀ ਹੈ, ਨਨਾਣ ਘਰ ਆਈ ਹੈ ਤੇ ਉਸਨੂੰ ਇੱਕ ਕੱਪ ਚਾਹ ਹੀ ਬਣਾ ਦੇਵੇ, ਵੇਖ ਕਿਵੇਂ ਬੁੱਤ ਬਣ ਕੇ ਖੜ੍ਹੀ ਹੈ। ਇਸ ਲਈ ਮੈਂ ਕਹਿੰਦੀ ਸੀ ਕਿ ਕਿਸੇ ਚੰਗੇ ਘਰ ਦੀ ਦੇਖ ਭਾਲ ਕੇ ਕੁੜੀ ਲਿਆ, ਪਰ ਤੂੰ ਤਾਂ ਕੋਈ ਪੁੱਛ ਪੜਤਾਲ ਨਹੀਂ ਕੀਤੀ, ਕੋਈ ਸੰਸਕਾਰ ਹੈ ਇਸ ਦੇ ਵਿੱਚ?
ਗੁਰਪ੍ਰੀਤ ਕਹਿੰਦੀ, ਬੱਸ ਦੀਦੀ, ਬਹੁਤ ਬੋਲ ਲਿਆ ਤੁਸੀਂ। ਜੇ ਮੈਂ ਕੁਝ ਬੋਲਦੀ ਨਹੀਂ ਤਾਂ ਇਸਦਾ ਮਤਲਬ ਇਹ ਨਹੀਂ ਕਿ ਮੇਰੇ ਮੂੰਹ ਵਿੱਚ ਜ਼ੁਬਾਨ ਨਹੀਂ ਹੈ। ਮੈਂ ਵੀ ਆਪਣੇ ਮਾਂ-ਪਿਓ ਦੀ ਲਾਡਲੀ ਹਾਂ, ਜਿਸ ਤਰ੍ਹਾਂ ਤੁਸੀਂ ਹੋ, ਤੇ ਮੈਂ ਵੀ ਹੱਡ ਹੱਡ ਮਾਸ ਦੀ ਬਣੀ ਹਾਂ, ਜਿਸ ਤਰ੍ਹਾਂ ਤੁਸੀਂ ਬਣੇ ਹੋ। ਅੜਬ ਤੂੰ ਹੈ, ਉਸ ਤੋਂ ਕਿਤੇ ਜ਼ਿਆਦਾ ਮੈਂ ਵੀ ਹਾਂ। ਬਸ ਮੈਂ ਇੱਕ ਇਸ ਘਰ ਦੀ ਨੂੰਹ ਹੋਣ ਕਰਕੇ ਚੁੱਪ ਹਾਂ, ਕਿਉਂਕਿ ਇਸ ਘਰ ਦੀ ਇੱਜ਼ਤ ਬਣੀ ਰਹੇ। ਇਸ ਤਰ੍ਹਾਂ ਮਤਲਬ ਇਸ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਪੱਥਰ ਦੀ ਬਣੀ ਹਾਂ, ਤੂੰ ਜੋ ਕੁਝ ਵੀ ਬੋਲੇ ਤੇ ਮੈਨੂੰ ਕੋਈ ਫਰਕ ਨਾ ਪਵੇ। ਵੈਸੇ ਵੀ ਜਦੋਂ ਮੇਰੀ ਸੱਸ ਮੈਨੂੰ ਕੁਝ ਨਹੀਂ ਕਹਿੰਦੀ, ਮੇਰਾ ਘਰ ਵਾਲਾ ਮੈਨੂੰ ਕੁਝ ਨਹੀਂ ਕਹਿੰਦਾ, ਤੇ ਤੁਸੀਂ ਕੌਣ ਹੁੰਦੇ ਹੋ ਮੈਨੂੰ ਕੁਝ ਕਹਿਣ ਵਾਲੇ? ਗੱਲ-ਗੱਲ 'ਤੇ ਤੂੰ ਮੇਰੀ ਮਾਂ 'ਤੇ ਚਲੀ ਜਾਂਦੀ ਹੈ। ਮੇਰੀ ਮਾਂ ਨੂੰ ਤੂੰ ਜੰਮਿਆ ਹੈ? ਮੇਰੇ ਸੰਸਕਾਰ ਦੇਖਣ ਤੋਂ ਪਹਿਲਾਂ ਤੁਸੀਂ ਆਪਣੇ ਸੰਸਕਾਰ ਦੇਖੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਮੇਰੀ ਮਾਂ ਤੁਹਾਡੀ ਮਾਂ ਦੀ ਉਮਰ ਦੀ ਹੈ ਤੇ ਜੇ ਤੁਸੀਂ ਸਹੁਰੇ ਘਰ ਵਿੱਚ ਇੰਨੀ ਇੱਜ਼ਤ ਹੈ ਤਾਂ ਤੇਰੀ ਇੰਨੀ ਵੀ ਤਾਰੀਫ਼ ਕਰਦੇ ਆ ਤਾਂ ਤੈਨੂੰ ਹਰ ਹਫ਼ਤੇ ਆਪਣੇ ਪੇਕਿਆਂ 'ਤੇ ਕਿਵੇਂ ਆਉਣ ਦਿੰਦੇ ਆ? ਇਸ ਵਿੱਚ ਤਾਂ ਉਹਨਾਂ ਦੀ ਬੇਇੱਜ਼ਤੀ ਨਹੀਂ ਹੁੰਦੀ? ਹਰ ਦਿਨ ਹਰ ਦੂਜੇ ਦਿਨ ਪੇਕਿਆਂ 'ਤੇ ਆ ਕੇ ਬੈਠ ਜਾਂਦੀ ਹੈ। ਮੈਂ ਵੀ ਇਸ ਤਾਂ ਇਸ ਘਰ ਦੀ ਨੂੰਹ ਹਾਂ, ਪਰ ਸਾਲ ਵਿੱਚ ਇੱਕ ਵਾਰ ਦਸਾਂ ਦਿਨਾਂ ਲਈ ਜਾਂਦੀ ਹਾਂ। ਮੇਰੀ ਵੀ ਭਰਜਾਈ ਹੈ, ਉਸ ਨੂੰ ਫੋਨ ਕਰਕੇ ਇੱਕ ਵਾਰ ਪੁੱਛ ਜੇ ਮੈਂ ਉਸ ਨੂੰ ਕਦੇ ਵੀ ਕੁਝ ਬੋਲਿਆ ਹੋਵੇ। ਵੱਡੀ ਆਈ ਮੈਨੂੰ ਸੰਸਕਾਰ ਸਿਖਾਉਣ ਵਾਲੀ। ਮੈਨੂੰ ਕੁਝ ਵੀ ਕਹਿਣ ਦਾ ਹੱਕ ਮੇਰੀ ਸੱਸ ਦਾ ਹੈ, ਤੁਹਾਡਾ। ਇੰਨੇ ਦਿਨਾਂ ਦੀ ਮੈਂ ਆਪਣੀ ਸੱਸ ਤੇ ਆਪਣੇ ਘਰ ਵਾਲੇ ਕਰਕੇ ਚੁੱਪ ਸੀ, ਪਰ ਚੁੱਪ ਹੋਣ ਦੀ ਵੀ ਇੱਕ ਹੱਦ ਹੁੰਦੀ ਹੈ, ਬਰਦਾਸ਼ਤ ਕਰਨ ਦੀ ਵੀ ਇੱਕ ਹੱਦ ਹੁੰਦੀ ਹੈ। ਤੁਸੀਂ ਮੈਨੂੰ ਸਮਝ ਕੇ ਰੱਖਿਆ ਹੈ ਕਿ ਮੈਂ ਨਿਕਲ ਕੇ ਆਈ ਹਾਂ, ਪੂਰੀ ਇੱਜ਼ਤ ਤੇ ਮਾਣ ਸਨਮਾਨ ਦੇ ਨਾਲ ਇਸ ਘਰ ਦੀ ਨੂੰਹ ਬਣ ਕੇ ਆਈ ਹਾਂ। ਮੈਂ ਤੁਹਾਡੀ ਨੌਕਰਾਣੀ ਨਹੀਂ। ਮੈਂ ਤੁਹਾਨੂੰ ਕੀ ਕੀ ਖਵਾਵਾਂ? ਜੇ ਚਾਹ ਬਣਾਉਂਦੀ ਹਾਂ ਤਾਂ ਤੈਨੂੰ ਸ਼ੂਗਰ ਹੋ ਜਾਂਦੀ ਹੈ, ਜੇ ਖਾਣਾ ਬਣਾਉਂਦੀ ਹਾਂ ਤਾਂ ਸਬਜ਼ੀ ਵਿੱਚ ਮਿਰਚ ਜ਼ਿਆਦਾ ਹੈ ਤੇ ਤੁਹਾਨੂੰ ਬਵਾਸੀਰ ਹੋ ਜਾਂਦੀ ਹੈ। ਮੇਰੀ ਹਰ ਇੱਕ ਬਣੀ ਹੋਈ ਚੀਜ਼ ਨਾਲ ਤੁਹਾਨੂੰ ਬਿਮਾਰੀ ਹੀ ਲੱਗਦੀ ਹੈ। ਫਿਰ ਮੈਂ ਕਿਉਂ ਬਣਾਵਾਂ? ਮੈਂ ਤੁਹਾਨੂੰ ਕਿਉਂ ਬਿਮਾਰ ਕਰਾਂ? ਤੂੰ ਖੁਦ ਬਣਾ ਲੈ, ਖੁਦ ਹੀ ਖਾ ਲੈ। ਪਹਿਲੀ ਵਾਰ ਗੁਰਪ੍ਰੀਤ ਨੂੰ ਇਸ ਤਰ੍ਹਾਂ ਗੁੱਸੇ ਵਿੱਚ ਦੇਖ ਕੇ ਰਾਜਵੀਰ ਵੀ ਹੈਰਾਨ ਹੋ ਗਈ ਤੇ ਆਪਣੀ ਮੰਮੀ ਨੂੰ ਕਹਿੰਦੀ, ਦੇਖਿਆ ਮੰਮੀ, ਦੇਖਿਆ ਕਿਸ ਤਰ੍ਹਾਂ ਬੋਲ ਰਹੀ ਹੈ, ਤੁਹਾਡੇ ਕੋਲ ਮੈਨੂੰ ਕੀ ਕੀ ਕਹਿ ਰਹੀ ਹੈ। ਸੁਣ ਲਓ, ਜੇ ਮੈਂ ਇਸਦੀ ਪਿੱਠ ਪਿੱਛੇ ਕੁਝ ਕਹਿੰਦੀ ਤਾਂ ਤੁਹਾਨੂੰ ਲੱਗਦਾ ਕਿ ਮੈਂ ਇਸਦੀ ਬੁਰਾਈ ਕਰ ਰਹੀ ਹਾਂ। ਦੇਖ ਲਓ ਇਸਦੀ ਅਸਲੀਅਤ। ਤੇ ਤੂੰ ਮੰਮੀ ਚੁੱਪ ਬੈਠੀ ਸਭ ਕੁਝ ਦੇਖ ਰਹੀ ਹੈ, ਤੂੰ ਕੁਝ ਬੋਲਦੀ ਕਿਉਂ ਨਹੀਂ? ਗੁਰਜੰਟ ਵੀ ਗੁਰਪ੍ਰੀਤ ਨੂੰ ਦੇਖ ਰਿਹਾ ਸੀ। ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਗੁਰਪ੍ਰੀਤ ਜਾਂ ਰਾਜਵੀਰ ਨੂੰ ਇਸ ਤਰ੍ਹਾਂ ਜਵਾਬ ਦੇਵੇਗੀ। ਉਹ ਆਪਣਾ ਸਿਰ ਫੜ ਕੇ ਉੱਥੇ ਹੀ ਬੈਠ ਗਿਆ। ਰਾਜਵੀਰ ਦੀ ਮੰਮੀ ਕਹਿੰਦੀ, ਹਾਂ ਮੈਂ ਦੇਖ ਲਿਆ, ਤੇਰਾ ਵੀ ਬੋਲਣਾ ਸੁਣ ਲਿਆ ਤੇ ਆਪਣੀ ਨੂੰਹ ਦਾ ਵੀ ਸੁਣ ਲਿਆ, ਪਰ ਸ਼ੁਰੂਆਤ ਤਾਂ ਤੂੰ ਹੀ ਕੀਤੀ ਸੀ। ਰਾਜਵੀਰ ਕਹਿੰਦੀ, ਮੰਮੀ ਇਹ ਤੂੰ ਕੀ ਕਹਿ ਰਹੀ ਹੈ? ਸਭ ਕੁਝ ਤੇਰੇ ਸਾਹਮਣੇ ਹੀ ਹੋ ਰਿਹਾ ਹੈ, ਇਸ ਦੇ ਬਾਅਦ ਵੀ ਤੂੰ। ਹਾਂ ਬੇਟਾ, ਇਸ ਦੇ ਬਾਅਦ ਵੀ ਮੈਂ ਤੈਨੂੰ ਸੌ ਵਾਰ ਕਿਹਾ ਹੈ ਕਿ ਬੇਟਾ ਘੱਟ ਬੋਲਿਆ ਕਰ, ਖਾਸ ਕਰਕੇ ਆਪਣੀ ਭਰਜਾਈ ਦੇ ਬਾਰੇ। ਹੁਣ ਤੇਰਾ ਵਿਆਹ ਹੋ ਗਿਆ ਹੈ, ਤੂੰ ਆਪਣੇ ਸਹੁਰਿਆਂ 'ਤੇ ਰਹਿੰਦੀ ਹੈ, ਇੱਕ ਦੋ ਦਿਨ ਲਈ ਪੇਕਿਆਂ 'ਤੇ ਆਉਂਦੀ ਹੈ, ਪਰ ਪਿਆਰ ਨਾਲ ਰਿਹਾ ਕਰ। ਪਰ ਤੇਰੇ ਵਿੱਚ ਤੇਰਾ ਤੇਰੇ ਵਿੱਚ ਭੋਰਾ ਜਿੰਨਾ ਵੀ ਬਦਲਾਅ ਨਹੀਂ ਆਇਆ। ਜਿਸ ਤਰ੍ਹਾਂ ਤੂੰ ਵਿਆਹ ਤੋਂ ਪਹਿਲਾਂ ਸੀ, ਉਸੇ ਤਰ੍ਹਾਂ ਹੀ ਅੱਜ ਹੈ। ਜੇ ਤੇਰਾ ਆਪਣੀ ਭਰਜਾਈ ਦੇ ਨਾਲ ਇਹੋ ਜਿਹਾ ਹੀ ਵਿਵਹਾਰ ਆ ਤਾਂ ਮੇਰਾ ਕੀ ਹੈ, ਮੈਂ ਤਾਂ ਚੌਂ ਦਿਨਾਂ ਨੂੰ ਤਾਂ ਫਿਰ ਤੇਰੇ ਪੇਕੇ ਆ। ਭਰਾ ਭਰਜਾਈਆਂ ਨਾਲ ਹੀ ਹੋਣਗੇ। ਜੇ ਤੂੰ ਆਪਣੀ ਭਰਜਾਈ ਨਾਲ ਇਸ ਤਰ੍ਹਾਂ ਪੇਸ਼ ਆਵੇਂਗੀ ਤਾਂ ਮੇਰੇ ਤੋਂ ਬਾਅਦ ਤੇਰੇ ਪੇਕੇ ਖਤਮ ਹੋ ਜਾਣਗੇ। ਤੈਨੂੰ ਕਿੰਨੀ ਵਾਰ ਸਮਝਾਇਆ ਹੈ। ਰਾਜਵੀਰ ਹੈਰਾਨੀ ਨਾਲ ਆਪਣੀ ਮਾਂ ਵੱਲ ਦੇਖ ਰਹੀ ਸੀ ਤੇ ਗੁਰਜੰਟ ਵੀ ਆਪਣੀ ਮਾਂ ਵੱਲ ਵੇਖ ਰਿਹਾ ਸੀ, ਪਰ ਗੁਰਪ੍ਰੀਤ ਦੇ ਅੱਖਾਂ ਵਿੱਚ ਹੰਝੂ ਅੱਖਾਂ ਵਿੱਚ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਹੰਝੂ ਆ ਗਏ। ਹੁਣ ਉਹ ਰੋਣ ਲੱਗ ਗਈ। ਅੱਜ ਉਸਨੂੰ ਆਪਣੀ ਸੱਸ ਵਿੱਚ ਮਾਂ ਨਜ਼ਰ ਆ ਰਹੀ ਸੀ, ਜਿਸ ਨੇ ਨੂੰਹ ਅਤੇ ਧੀ ਵਿੱਚ ਫਰਕ ਕੀਤੇ ਬਿਨਾਂ ਸਹੀ ਦਾ ਸਾਥ ਦਿੱਤਾ। ਹੰਝੂ ਤਾਂ ਰਾਜਵੀਰ ਦੀਆਂ ਅੱਖਾਂ ਵਿੱਚ ਵੀ ਸੀ। ਇਹ ਸੋਚ ਕੇ ਕਿ ਮਾਂ ਨੇ ਸਾਰਿਆਂ ਦੇ ਸਾਹਮਣੇ ਉਸਦੀ ਬੇਇੱਜ਼ਤੀ ਕਰ ਦਿੱਤੀ। ਘਰ ਦਾ ਮਾਹੌਲ ਬਿਲਕੁਲ ਬਦਲ ਗਿਆ ਸੀ। ਗੁਰਪ੍ਰੀਤ ਦਾ ਮੁੜ ਵੀ ਮੁੜ ਵੀ ਬੁਖਾਰ ਹੋ ਗਿਆ, ਮੂਡ ਮੂਡ ਵੀ ਖਰਾਬ ਹੋ ਗਿਆ ਤੇ ਉਹ ਹੁਣ ਬਾਹਰ ਨਹੀਂ ਜਾਣਾ ਚਾਹੁੰਦੀ ਸੀ। ਇਸ ਲਈ ਜਿਵੇਂ ਵੀ ਜਿਵੇਂ ਹੀ ਉਹ ਅੰਦਰ ਜਾਣ ਲੱਗੀ ਤਾਂ ਉਸਦੀ ਸੱਸ ਨੇ ਉਸ ਨੂੰ ਰੋਕਿਆ ਤੇ ਕਿਹਾ, ਗੁਰਪ੍ਰੀਤ ਬੇਟਾ, ਕਿੱਥੇ ਚੱਲੀ ਆਂ? ਗੁਰਪ੍ਰੀਤ ਕਹਿੰਦੀ, ਮੰਮੀ ਮੈਂ ਕੱਪੜੇ ਚੇਂਜ ਕਰਨ ਚੱਲੀ ਆਂ, ਹੁਣ ਮੇਰਾ ਦਿਲ ਨਹੀਂ ਕਰਦਾ ਬਾਹਰ ਜਾਣ ਨੂੰ। ਉਸਦੀ ਸੱਸ ਕਹਿੰਦੀ, ਇੱਧਰ ਆ, ਤੂੰ ਬਾਹਰ ਕਿਉਂ ਨਹੀਂ ਜਾਏਂਗੀ? ਜੇ ਕਿਤੇ ਜਾਣ ਲਈ ਤਿਆਰ ਹੁੰਦੇ ਆ ਹੁੰਦੇ ਆ ਤਾਂ ਫਿਰ ਜਾਣਾ ਚਾਹੀਦਾ ਹੈ, ਫਿਰ ਮਨ ਨਹੀਂ ਬਦਲਣਾ ਚਾਹੀਦਾ ਤੇ ਵੈਸੇ ਵੀ ਅੱਜ ਦਾ ਦਿਨ ਤੁਹਾਡੇ ਦੋਨਾਂ ਦਾ ਹੈ, ਇਸ ਲਈ ਤੂੰ ਘਰ ਦੀ ਚਿੰਤਾ ਛੱਡ, ਇੱਥੇ ਮੈਂ ਆਪੇ ਸੰਭਾਲ ਲਵਾਂਗੀ। ਸਭ ਕੁਝ ਭੁੱਲ ਕੇ ਤੁਸੀਂ ਜਿੱਥੇ ਚੱਲੇ ਸੀ ਉੱਥੇ ਜਾਓ ਤੇ ਹਾਂ ਹਾਂ ਖਾਣਾ ਲੈ ਕੇ ਨਾ ਆਇਓ, ਅੱਜ ਅਸੀਂ ਦੋਨੇ ਮਾਂ ਧੀ ਮਿਲ ਕੇ ਖਾਣਾ ਬਣਾਵਾਂਗੀਆਂ, ਤੁਸੀਂ ਦੋਨੇ ਜਾਓ। ਗੁਰਪ੍ਰੀਤ ਦੀ ਸੱਸ ਨੇ ਦੋਨਾਂ ਨੂੰ ਜਾਣ ਲਈ ਇਸ਼ਾਰਾ ਕੀਤਾ। ਗੁਰਜੰਟ ਗੁਰਪ੍ਰੀਤ ਦਾ ਹੱਥ ਫੜ ਕੇ ਬਾਹਰ ਚਲਾ ਗਿਆ। ਇੱਧਰ ਰਾਜਵੀਰ ਦੀ ਮੰਮੀ ਰਾਜਵੀਰ ਨੂੰ ਸਮਝਾਉਣ ਲੱਗ ਗਈ, ਕਹਿੰਦੀ, ਦੇਖ ਬੇਟਾ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ। ਮੈਂ।
ਇਸ ਤੋਂ ਜ਼ਿਆਦਾ ਤੇਰੀ ਭਾਬੀ ਦੇ ਸਾਹਮਣੇ ਤੈਨੂੰ ਕੁਝ ਵੀ ਨਹੀਂ ਕਹਿ ਸਕਦੀ ਸੀ, ਪਰ ਇੱਕ ਮਿੰਟ ਲਈ ਤੂੰ ਸੋਚ, ਹੁਣ ਉਹ ਸਮਾਂ ਨਹੀਂ ਰਿਹਾ ਜਦੋਂ ਤੇਰਾ ਵਿਆਹ ਨਹੀਂ ਹੋਇਆ ਸੀ ਤੇ ਤੂੰ ਘਰ ਵਿੱਚ ਆਪਣੀ ਮਰਜ਼ੀ ਚਲਾਉਂਦੀ ਸੀ ਤੇ ਮੈਂ ਵੀ ਚੁੱਪ ਸੀ, ਚਲੋ ਧੀ ਹੈ, ਜਿਸ ਤਰ੍ਹਾਂ ਕਰਦੀ ਹੈ ਇਸ ਨੂੰ ਕਰਨ ਦਿਓ, ਪਰ ਹੁਣ ਤੂੰ ਸਮਝਣ ਦੀ ਕੋਸ਼ਿਸ਼ ਕਰ, ਭਾਬੀ ਹੈ ਉਹ ਤੇਰੀ, ਉਹ ਆਪਣੇ ਵੱਲੋਂ ਚੰਗਾ ਕਰਨ ਦੀ ਕੋਸ਼ਿਸ਼ ਕਰਦੀ ਆ, ਫਿਰ ਵੀ ਤੂੰ ਹਰ ਚੀਜ਼ ਵਿੱਚ ਨੁਕਸ ਕੱਢ ਕੱਢ ਦਿੰਦੀ ਰਹਿੰਦੀ ਹੈ। ਜੇ ਤੂੰ ਇਸ ਤਰ੍ਹਾਂ ਹੀ ਨੁਕਸ ਕੱਢਦੀ ਰਹੇਗੀ ਤਾਂ ਸੋਚ ਫਿਰ ਉਹ ਤਾਂ ਇਹੀ ਕਹੇਗੀ ਨਾ ਕਿ ਤੂੰ ਕਦੇ ਵੀ ਆਪਣੇ ਪੇਕਿਆਂ 'ਤੇ ਨਾ ਆਵੇ, ਤੇ ਜਿਸ ਦਿਨ ਉਸਦੇ ਮਨ ਵਿੱਚ ਇਹ ਆ ਗਿਆ ਫਿਰ ਤੇਰੇ 'ਤੇ ਕੀ ਬੀਤੇਗੀ, ਇਹ ਤੂੰ ਕਦੇ ਸੋਚਿਆ ਹੈ ਬੇਟਾ? ਸਮੇਂ ਦੇ ਅਨੁਸਾਰ ਬਦਲਣਾ ਸਿੱਖੋ। ਠੀਕ ਹੈ, ਮੈਂ ਮੰਨਦੀ ਹਾਂ ਜੇ ਤੈਨੂੰ ਗੁਰਪ੍ਰੀਤ ਦੇ ਕੁਝ ਕੰਮ ਪਸੰਦ ਨਹੀਂ ਆ ਜਾਂ ਉਸ ਨੂੰ ਉਸ ਵਿੱਚ ਕੋਈ ਬੁਰਾਈ ਨਜ਼ਰ ਆਉਂਦੀ ਹੈ ਤਾਂ ਤੂੰ ਮੈਨੂੰ ਇਕੱਲੀ ਨੂੰ ਦੱਸ ਦਿਆ ਕਰ। ਜ਼ਰੂਰੀ ਨਹੀਂ ਹਰ ਇੱਕ ਗੱਲ ਉਸ ਨੂੰ ਸੁਣਾ ਕੇ ਕਰੇ। ਉਹ ਜਿਵੇਂ ਦੀ ਜਿਵੇਂ ਵੀ ਦੀ ਹੈ, ਚਾਹੇ ਉਹ ਚੰਗਾ ਖਾਣਾ ਬਣਾਵੇ ਜਾਂ ਮਾੜਾ, ਜਿਹੋ ਜਿਹਾ ਵੀ ਕਰਦੀ ਆ, ਕਰ ਤਾਂ ਉਹ ਰਹੀ ਹੈ। ਮੇਰੇ ਦੁੱਖ ਤਕਲੀਫ਼ ਵਿੱਚ ਉਹੀ ਸਾਥ ਦਿੰਦੀ ਹੈ। ਦੋ ਵਕਤ ਦਾ ਦੀ ਰੋਟੀ ਪਾਣੀ ਤੇ ਘਰ ਸੰਭਾਲਣਾ ਸਭ ਕੁਝ ਉਸ ਦੀ ਜ਼ਿੰਮੇਵਾਰੀ ਹੈ। ਤੇ ਰਹੀ ਹੈ ਗੱਲ, ਮੈਂ ਤੇਰੀ ਮਾਂ ਹਾਂ, ਤੇਰੀ ਹਰ ਇੱਕ ਗੱਲ ਬਰਦਾਸ਼ਤ ਕਰ ਲਵਾਂਗੀ ਤੇ ਗੁਰਜੰਟ ਵੀ ਤੇਰਾ ਭਰਾ ਹੈ, ਉਹ ਵੀ ਤੇਰੀ ਹਰ ਇੱਕ ਗੱਲ ਬਰਦਾਸ਼ਤ ਕਰ ਲਏਗਾ, ਪਰ ਉਹ ਤੇਰੀ ਭਾਬੀ ਹੈ, ਉਹ ਭਲਾ ਤੇਰੀਆਂ ਇਹਨਾਂ ਗੱਲਾਂ ਨੂੰ ਕਿਉਂ ਬਰਦਾਸ਼ਤ ਕਰੇਗੀ? ਤੇਰੀਆਂ ਗੱਲਾਂ ਤੇ ਮੇਰੀਆਂ ਗੱਲਾਂ ਤੈਨੂੰ ਕੌੜੀਆਂ ਜ਼ਰੂਰ ਲੱਗ ਲੱਗ ਰਹੀਆਂ ਨੇ, ਪਰ ਤੂੰ ਇੱਕ ਵਾਰ ਮੇਰੀਆਂ ਇਹਨਾਂ ਗੱਲਾਂ ਨੂੰ ਬੜੀ ਸੋਚੀਂ ਬੜੇ ਹੀ ਪਿਆਰ ਤੇ ਸਮਝਦਾਰੀ ਨਾਲ, ਉਸਦੀ ਮੰਮੀ ਨੇ ਰਾਜਵੀਰ ਨੂੰ ਸਮਝਾਇਆ। ਅੱਜ ਗੁਰਪ੍ਰੀਤ ਦਾ ਇਹ ਰੂਪ ਦੇਖ ਕੇ ਤੇ ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਰਾਜਵੀਰ ਅੱਜ ਆਪਣੇ ਆਪ ਨੂੰ ਬਹੁਤ ਬੇਇੱਜ਼ਤ ਮਹਿਸੂਸ ਕਰ ਰਹੀ ਸੀ। ਖਾਣਾ ਬਣਾ ਕੇ ਆਪਣੀ ਮਾਂ ਨੂੰ ਖਵਾ ਕੇ ਤੇ ਆਪ ਖਾ ਕੇ ਆਪਣੇ ਘਰ ਚਲੀ ਗਈ। ਜਦੋਂ ਗੁਰਪ੍ਰੀਤ ਗੁਰਜੰਟ ਘਰ ਵਾਪਸ ਘਰ ਆਏ ਤਾਂ ਜਦੋਂ ਰਾਜਵੀਰ ਨੂੰ ਘਰ ਨਾ ਦੇਖਿਆ ਤਾਂ ਉਹਨਾਂ ਨੇ ਆਪਣੀ ਮੰਮੀ ਨੂੰ ਪੁੱਛਿਆ ਤਾਂ ਉਸਨੇ ਕਿਹਾ, ਬੇਟਾ, ਹੁਣ ਰਾਜਵੀਰ ਨੂੰ ਛੇੜਨਾ ਠੀਕ ਨਹੀਂ ਹੈ, ਅਜੇ ਕੁਝ ਸਮੇਂ ਲਈ ਉਸ ਨੂੰ ਕੁਝ ਨਾ ਕਹੋ ਤੇ ਕੁਝ ਦਿਨਾਂ ਬਾਅਦ ਆਪਣੇ ਆਪ ਸਭ ਕੁਝ ਠੀਕ ਹੋ ਜਾਵੇਗਾ। ਕਬੀਰ ਕਰੀਬ ਦੋ ਮਹੀਨਿਆਂ ਤੱਕ ਰਾਜਵੀਰ ਆਪਣੇ ਪੇਕਿਆਂ 'ਤੇ ਨਾ ਆਈ। ਗੁਰਜੰਟ ਤੇ ਮਾਂ ਦੇ ਵਾਰ-ਵਾਰ ਬੁਲਾਉਣ 'ਤੇ ਜਦੋਂ ਉਹ ਆਈ ਤਾਂ ਗੁਰਪ੍ਰੀਤ ਨੇ ਉਸਦੀ ਪਹਿਲਾਂ ਦੀ ਤਰ੍ਹਾਂ ਹੀ ਆਓ-ਭਗਤ ਕੀਤੀ, ਪਰ ਇਸ ਵਾਰ ਬਦਲਾਅ ਇਹ ਸੀ।
ਰਾਜਵੀਰ ਕਿਸੇ ਵੀ ਚੀਜ਼ ਵਿੱਚ ਨੁਕਸ ਨਹੀਂ ਕੱਢ ਰਹੀ ਸੀ ਤੇ ਨਾ ਹੀ ਗੱਲ-ਗੱਲ ਤੇ ਗੁਰਪ੍ਰੀਤ ਦੀ ਮਾਂ ਤੇ ਜਾਂਦੀ ਸੀ। ਹੁਣ ਜਦੋਂ ਵੀ ਰਾਜਵੀਰ ਆਉਂਦੀ ਤਾਂ ਬੜੀ ਸ਼ਾਂਤੀ ਨਾਲ ਇੱਕ ਦੋ ਦਿਨ ਜਾਂ ਫਿਰ ਜਿੰਨੇ ਦਿਨ ਵੀ ਜੀਅ ਕਰਦਾ ਰਹਿ ਕੇ ਚਲੀ ਜਾਂਦੀ। ਨਾ ਹੀ ਘਰ ਵਿੱਚ ਕੋਈ ਕਲੇਸ਼ ਹੁੰਦਾ ਤੇ ਨਾ ਹੀ ਗੁਰਪ੍ਰੀਤ ਦੇ ਮਨ ਵਿੱਚ ਰਾਜਵੀਰ ਦੇ ਆਉਣ ਦਾ ਡਰ ਹੁੰਦਾ। ਦੋਸਤੋ, ਸੱਚਾਈ ਵੀ ਇਹ ਹੈ, ਵਿਆਹ ਤੋਂ ਬਾਅਦ ਕੁੜੀਆਂ ਨੂੰ ਪੇਕਿਆਂ ਦੇ ਘਰ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ। ਇਸ ਨਾਲ ਉਹਨਾਂ ਦੇ ਰਿਸ਼ਤਿਆਂ ਵਿੱਚ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਿਓ। ਮਿਲਦੇ ਹਾਂ ਕਿਸੇ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।